ਗੱਲ ਵੱਡੀ ਤਮਾਮ ਵੱਡੀ ਅਪਡੇਟ ਦੇ ਨਾਲ ਸ਼ੁਰੂਆਤ ਕਰਨ ਚੱਲੇ ਹਾਂ। ਖਬਰ ਮਲੋਟ ਤੋਂ ਨਿਕਲ ਕੇ ਸਾਹਮਣੇ ਆਈ ਹੈ, ਪਟੇਲ ਨਗਰ ਵਾਰਡ ਨੰਬਰ 19 ਦੇ ਵਿੱਚ, ਜਿੱਥੇ ਪ੍ਰੇਮ ਪਿਆਰ ਦੇ ਚੱਕਰ ਦੇ ਵਿੱਚ ਨੌਜਵਾਨ ਨੇ ਆਪਣੀ ਲੀਲਾ ਸਮਾਪਤ ਕੀਤੀ। ਆਪਣੇ ਦੋਸਤ ਦੇ ਘਰ ਦੇ ਵਿੱਚ ਜਾ ਕੇ ਜਿਹੜਾ ਫਾਹਾ ਲੈ ਲਿਆ ਹੈ ਨੌਜਵਾਨ ਵੱਲੋਂ। ਤਾਂ ਇਹ ਜਿਹੜੀਆਂ ਤਸਵੀਰਾਂ ਨਿਕਲ ਕੇ ਸਾਹਮਣੇ ਆਈਆਂ, ਜਿੱਥੇ ਮੌਕੇ ਤੇ ਮਹੱਲਾ ਨਿਵਾਸੀ ਵੱਡੀ ਤਾਦਾਦ ਦੇ ਵਿੱਚ ਇਕੱਠੇ ਹੋਏ ਨੇ। ਤਾਂ ਇਹ ਤਸਵੀਰਾਂ ਪਟੇਲ ਨਗਰ ਵਾਰਡ ਨੰਬਰ 19 ਦੀਆਂ ਨੇ, ਮਲੋਟ ਦੀਆਂ, ਜਿੱਥੇ ਕਿ ਆਪਣੇ ਨੌਜਵਾਨ ਨੇ, 22 ਸਾਲਾ ਨੌਜਵਾਨ ਨੇ ਉਸ ਲੜਕੀ ਦਾ ਵਿਆਹ ਹੋਣ ਤੋਂ ਬਾਅਦ, ਸੂਤਰਾਂ ਦੇ ਮੁਤਾਬਕ ਲੜਕੀ ਦਾ ਵਿਆਹ ਹੋਇਆ ਸੀ, ਤਾਂ ਉਸ ਤੋਂ ਬਾਅਦ ਨੌਜਵਾਨ ਨੇ ਆਪਣੀ ਜੀਵਨ ਲੀਲਾ ਸਮਾਪਤ ਕਰ ਲਈ ਹੈ। ਤਾਂ ਇਹ ਤਸਵੀਰਾਂ ਨਿਕਲ ਕੇ ਸਾਹਮਣੇ ਆਈਆਂ ਨੇ ਮਲੋਟ ਤੋਂ, ਮਲੋਟ ਦੀਆਂ ਤਸਵੀਰਾਂ ਨੇ, ਜਿੱਥੇ ਪਰਿਵਾਰ ਦੇ ਮੈਂਬਰਾਂ ਦਾ ਰੋ ਰੋ ਕੇ ਬੁਰਾ ਹਾਲਾਤ ਨੇ। ਕਿਸ ਤਰ੍ਹਾਂ ਦੇਖੋ, ਪਰਿਵਾਰ ਦੇ ਮੈਂਬਰਾਂ ਨੇ ਜਦੋਂ ਸੁਣਿਆ ਹੋਣਾ ਤਾਂ ਕੀ ਉਹਨਾਂ ਤੇ ਬੀਤੀ ਹੋਣੀ ਹੈ, ਤਾਂ ਕਿਸ ਤਰ੍ਹਾਂ ਜਿਹੜੇ ਹਾਲਾਤ ਬਣੇ ਹੋਏ ਨੇ। ਨੌਜਵਾਨ ਵੱਲੋਂ ਆਪਣੀ ਜੀਵਨ ਲੀਲਾ ਸਮਾਪਤ ਕੀਤੀ ਗਈ ਹੈ। ਤਾਂ ਇਹ ਤਸਵੀਰਾਂ ਮਲੋਟ ਦੀਆਂ ਨਿਕਲ ਕੇ ਸਾਹਮਣੇ ਆਈਆਂ, ਜਿੱਥੇ ਪ੍ਰੇਮ ਪਿਆਰ ਦੇ ਚੱਕਰ ਦੇ ਵਿੱਚ ਨੌਜਵਾਨ ਵੱਲੋਂ ਆਪਣੀ ਜੀਵਨ ਲੀਲਾ ਸਮਾਪਤ ਕਰ ਲਈ ਹੈ। ਤਾਂ ਜੀਵਨ ਲੀਲਾ ਸਮਾਪਤ ਦੇ ਅਜੇ ਤੱਕ ਖੁਲਾਸਾ ਨਹੀਂ ਹੋਇਆ, ਲੇਕਿਨ ਸੂਤਰ ਜ਼ਰੂਰ ਕਹਿ ਰਹੇ ਨੇ ਕਿ ਇਸ ਲੜਕੀ ਦਾ, ਜਿਹੜੀ ਲੜਕੀ ਨਾਲ ਪਿਆਰ ਪ੍ਰੇਮ ਸੀਗਾ, ਉਸ ਲੜਕੀ ਦਾ ਕੁਝ ਮਹੀਨੇ ਪਹਿਲਾਂ ਵਿਆਹ ਹੋਇਆ ਸੀ। ਤਾਂ ਉਸ ਤੋਂ ਬਾਅਦ ਨੌਜਵਾਨ ਵੱਲੋਂ ਜਿਹੜਾ ਅੱਜ ਸ਼ਾਮ ਨੂੰ ਆਪਣੇ ਦੋਸਤ ਦੇ ਘਰ ਵਿੱਚ ਜਾ ਕੇ ਜਿਹੜਾ ਸੁਸਾਈਡ ਕਰ ਲਿਆ ਹੈ, ਤੇ ਤਸਵੀਰਾਂ ਜਿਹੜੀਆਂ ਨਿਕਲ ਕੇ ਸਾਹਮਣੇ ਹੈ। ਦੇਖੋ, ਪਰਿਵਾਰਕ ਮੈਂਬਰਾਂ ਨੇ, ਮੌਕੇ ਤੇ ਪੁਲਿਸ ਵੀ ਪਹੁੰਚੀ ਹੈ, ਤਾਂ ਪਰਿਵਾਰਕ ਮੈਂਬਰ ਕਿਸ ਤਰ੍ਹਾਂ ਦੇ ਜਿਹੜੇ ਬਿਆਨ ਨੇ ਦਰਜ ਕਰਵਾਉਣਗੇ, ਤਾਂ ਉਸ ਮੁਤਾਬਕ ਥਾਣਾ ਸਿਟੀ ਦੇ SHO ਦਾ ਕਹਿਣਾ ਹੈ ਕਿ ਉਸ ਮੁਤਾਬਕ ਜਿਹੜੀ ਹੈ ਕਾਰਵਾਈ ਕੀਤੀ ਜਾਵੇਗੀ। ਪਰਿਵਾਰਕ ਬਿਆਨ ਨੇ ਜਿਹੜੇ ਕਿਸ ਤਰ੍ਹਾਂ ਦੇ ਨਿਕਲ ਕੇ ਸਾਹਮਣੇ ਆਉਂਦੇ, ਇਸ ਦਾ ਹਜੇ ਅੰਦਾਜ਼ਾ ਨਹੀਂ ਲਗਾਇਆ ਜਾ ਸਕਦਾ। ਲੇਕਿਨ ਇੱਕ ਕੁਝ ਘੰਟਿਆਂ ਵਾਸਤੇ ਸਿਵਲ ਹਸਪਤਾਲ ਦੀ ਮੋਚਰੀ ਦੇ ਵਿੱਚ ਉਸ ਨੌਜਵਾਨ ਦੀ ਬੋਡੀ ਜ਼ਰੂਰ ਰਖਾਈ ਗਈ ਹੈ। ਤਾਂ ਇਸ ਨੂੰ ਲੈ ਕੇ ਕੀ ਹੋਵੇਗਾ, ਅਗਲਾ ਜਿਹੜਾ ਪਰਿਵਾਰ ਹੈ ਕਿਸ ਤਰ੍ਹਾਂ ਦੀ ਜਿਹੜੀ ਕਾਰਵਾਈ ਚਾਹੇਗਾ, ਇਸ ਦਾ ਹਜੇ ਅੰਦਾਜ਼ਾ ਨਹੀਂ ਲਗਾਇਆ ਜਾ ਸਕਦਾ। ਲੇਕਿਨ ਆਗਾਮੀ ਜਿਹੜਾ ਪਰਿਵਾਰ ਹੈ ਉਹ ਹਜੇ ਬਹੁਤ ਸੀਆਂ ਗੱਲਾਂ ਤੇ ਚਰਚਾ ਦਾ ਵਿਸ਼ਾ ਬਣਿਆ ਹੋਇਆ, ਤਾਂ ਉਸ ਦੇ ਵਿੱਚ ਚਰਚਾ ਜ਼ਰੂਰ ਬਣੀ ਹੋਈ ਹੈ ਕਿ ਆਖਿਰਕਾਰ ਕਿਸ ਤਰ੍ਹਾਂ ਦੀ ਜਿਹੜੀ ਕਾਰਵਾਈ ਹੋਵੇਗੀ ਤੇ ਕੀ ਉਸ ਦਾ ਅੱਗੇ ਨਤੀਜਾ ਉਸ ਪਰਿਵਾਰ ਨੂੰ ਖਾਮਿਆਜ਼ਾ ਭੁਗਤਣਾ ਪੈ ਸਕਦਾ ਹੈ। Punjab Haryana live ਤੋਂ ਜਤਿਨ, ਮਲੋਟ।